ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੱਧਨੀ ਕਲਾਂ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਇੱਕ ਐਨੀਮਲ ਬਾਈ ਦਾ ਸੇਲ ਆ, ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲੈਣੇ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ। ਨਾਂ ਲਵਪ੍ਰੀਤ, ਪਿੰਡ ਬੱਧਨੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਠੀਕ ਆ, ਆਪਾਂ ਪਹਿਲਾਂ ਵੀਡੀਓ ਪਾਈਆਂ ਸੀ, ਵਗ ਗਏ ਸੀ ਪਸ਼ੂ?
ਹਾਂਜੀ ਵੀਰੇ, ਵੇਚ ਜੀ।
ਠੀਕ ਆ, ਇੱਕ ਹੀ ਐਨੀਮਲ ਬਾਈ ਅੱਜ, ਇਹਦੀ ਕੀ ਡਿਟੇਲ ਆ ਜੀ?
ਹਾਂਜੀ, ਇੱਕ ਆ ਵੀਰੇ। ਇਹ ਵੀਰੇ ਦੂਜਾ ਸੂਆ ਗਾ।
ਠੀਕ ਆ ਜੀ।
ਹਾਂਜੀ, ਸੂਈ ਨੂੰ ਹੁਣ ਸੱਤ ਅੱਠ ਦਿਨ ਹੋ ਗਏ ਆ।
ਠੀਕ ਆ ਜੀ, ਬੱਚਾ ਕੀ ਹੈ ਜੀ?
ਮਗਰ ਬੱਚਾ ਵੀਰੇ।
ਮਗਰ ਦੁੱਧ ਕਿੰਨਾ ਨੈਟ ਤਿਆਰ?
ਇਸ ਟਾਈਮ ਵੀਰੇ ਹੈ ਚੌਦਾਂ ਗਾ, ਤੇਰਾਂ ਦੀ ਗਾਰੰਟੀ ਹੈ।
ਤੇਰਾ ਆਪਾਂ ਜੋਕ ਕੇ ਦੇ ਦਾਂਗੇ।
ਜੈਨ ਜੋ ਕੇ ਦੋ ਟਾਈਮ ਤਿੰਨ ਚੋ ਕੇ ਆਪਣੇ ਘਰੋਂ ਲੈ ਜਾਣੀ।
ਜਿੱਦੇ ਥਣਾ ਥੁਣਾ ਦੀ ਓਕੇ ਤੋਰ ਕੇ ਦਿਖਾ ਦਿਓ ਵੀਰ।
ਥਣਾ ਆਪਣਾ ਦੇਣਾ ਓਕੇ ਆ।
ਦੂਜਾ ਸੂਆ ਸੂਈ ਹੋਈ ਆ, ਹਫਤਾ ਹੋ ਗਿਆ ਸੂਈ ਨੂੰ, ਬੱਚਾ ਮਗਰ ਵੱਛਾ ਜੀ। ਬਾਈ ਕਹਿੰਦਾ ਦੁੱਧ ਚੌਦਾਂ ਕਿੱਲੋ ਆ, ਤੇਰਾਂ ਕਿੱਲੋ ਆਪਾਂ ਆਪਣੇ ਘਰੇ ਜੋਕ ਕੇ ਦੇ ਦਾਂਗੇ। ਹਵਾਨਾ ਕਰਮ ਵਾਲੀ ਦਾ ਜਮਾ ਟੌਪ ਦਾ ਤੇ ਥਣ ਮੱਝਾਂ ਵਰਗੇ ਹੱਥੀ ਚਵਾਈ ਵਾਲੇ, ਸੋਹਣੀ ਫੇਸ ਕੁਆਲਿਟੀ ਆ, ਦੇਖ ਸਕਦੇ ਹੋ। ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ ਜੀ, ਪੂਰਾ ਟੌਪ ਦਾ ਹਵਾਨਾ ਤੇ ਬਈ ਥਣਾ ਥੁਣਾ ਦੀ ਓਕੇ ਹੋ ਜਮਾ, ਕੋਈ ਪੂਰ ਛਿੱਟਾ ਨਹੀਂ।
ਐਨ ਵੀਰੇ ਓਕੇ ਹੋ ਗਈ ਜਮਾ, ਨਾ ਭੂਰ ਛਿੱਟਾ ਕੋਈ ਵੀ ਨਹੀਂ ਵੀਰੇ, ਨਾ ਘੱਟ ਵੱਧ ਥਣ।
ਠੀਕ ਆ ਜੀ, ਥਣਾਂ ਦੀ ਜਮਾ ਓਕੇ ਆ, ਥਣ ਸੋਹਣੇ ਆ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਸੋਹਣੀ ਫੇਸ ਕੁਆਲਿਟੀ, ਚੰਗੀ ਹੈਵੀ ਬੋਡੀ weight ਦੀ। ਕਿੰਨਾ ਕੁ ਪਾਜੂ ਬਾਈ ਦੁੱਧ?
ਦੁੱਧ ਵੀਰੇ ਪਾ ਦੂਗੀ ਪੰਦਰਾਂ ਸੋਲਾਂ ਕਿਲੋ ਗ੍ਰਾਮ।
ਠੀਕ ਆ ਜੀ, ਮੁੱਲ ਬਾਈ ਇਹਦਾ?
ਇਹਦਾ ਮੁੱਲ ਵੀਰੇ ਕਰਾਉਣ ਨੂੰ ਪੰਜਾਹ ਕਰ ਲਈ, ਪਚਵੰਜਾ ਕਰ ਲਈ, ਆਪਾਂ ਸੰਤਾਲੀ ਦੇ ਦਾਂਗੇ।
ਹਾਂ ਨਾ ਹੀ ਹੈ।
ਹਾਂਜੀ ਹਾਂ ਨਾ।
ਠੀਕ ਆ ਜੀ, ਜਾਇਜ਼ ਮੁੱਲ ਹੀ ਕੀਤਾ ਬਾਈ ਨੇ ਸੰਤਾਲੀ ਹਜ਼ਾਰ ਰੁਪਿਆ, ਉਹਦੇ ਚੋਂ ਛੋੜ ਛੱਪਾ ਹੋ ਜਾਊਗਾ। ਜਿਹੜਾ ਵੀਰ ਚੱਲ ਕੇ ਆਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ। ਥਣਾ ਥੁਣਾ ਵਾਲੇ ਪਾਸੇ ਤਾਂ ਬੇਫਿਕਰ ਹੋ ਜਿਓ, ਬਾਈ ਕਹਿੰਦਾ ਥਣਾ ਦੇ ਇੱਕ ਨੰਬਰ ਹੋਊ, ਗੰਨੇ ਵਰਗੀ ਚਵਾਈ ਹੋਊ। ਬਾਕੀ ਥਣ ਬਹੁਤ ਚੰਗਾ ਲੱਗਿਆ, ਹੱਥੀ ਚਵਾਈ ਵਾਲਾ ਥਣ ਆ, ਕੋਈ ਛੋਟਾ ਨਹੀਂ, ਮਗਰ ਬੱਚਾ ਵੱਛਾ ਏ। ਜਿਹੜੇ ਨੂੰ ਵੀਰ ਨੂੰ ਪਸੰਦ ਆਊਗੀ ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।